ਅੱਜ ਬੜੀ ਵੱਡੀ ਇੱਕ ਚਰਚਾ ਚੱਲ ਰਹੀ ਆ ਭਾਵੇਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ ਪੰਛੀਆਂ ਤਾਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ ਪਰ ਕਾਲ ਤਖਤ ਸਾਹਿਬ ਤੇ ਚਿੱਠੀਆਂ ਦੇ ਦੌਰ ਦੀਆਂ ਕਾਫੀ ਵੱਡੀਆਂ ਚਰਚਾਵਾਂ ਨੇ ਮੈਂ ਇੱਥੇ ਮੀਟਿੰਗ ਆਪਣੀ ਕਾਨਫਰੰਸ ਪ੍ਰੈਸ ਕਾਨਫਰੰਸ ਪ੍ਰੈਸ ਮਿਲਣੀ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬੀ ਜੀ ਕਲ ਕਹਦੇ ਆ ਕਿ ਮੇਰਾ ਨਿੱਜੀ ਤੌਰ ਤੇ ਬੀਬੀ ਜ਼ਗੀਰ ਕੌਰ ਦੇ ਮਸਲੇ ਦਾ ਕੋਈ ਇਸ਼ੂ ਨਹੀਂ ਹੈ ਚਿੱਠੀ ਜਿਨੇ ਪਾਈਆ ਉਹਦਾ ਕੀ ਜਵਾਬ ਦੇਣਾ ਹੈ ਤੇ ਕੀ ਉਹਨੂੰ ਸਜ਼ਾ ਲੱਗਣੀ ਹੈ ਮੇਰਾ ਇਹ ਵਿਸ਼ਾ ਨਹੀਂ ਹੈ ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚਿੱਠੀਆਂ ਦਾ ਦੌਰ ਕਿੱਥੋਂ ਸ਼ੁਰੂ ਹੋਇਆ ਮੈਸੇ ਤਾਂ ਕੋਈ ਪੰਥਕ ਮਸਲਾ ਆਉਂਦਾ ਕੋਈ ਵੀ ਕਿਸੇ ਨੂੰ ਆਉਂਦਾ ਤੇ ਉਹ ਜਿਹੜਾ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਤੇ ਉੱਥੇ ਆਪਣੀ ਸ਼ਿਕਾਇਤ ਵੀ ਦਿੰਦਾ ਤੇ ਉਦੋਂ ਫੋਟੋ ਕਰਾ ਕੇ ਉਸ ਤੋਂ ਫਾਰਕ ਹੋ ਜਾਂਦਾ ਕਿ ਮੈਂ ਆਪਣਾ ਕੰਮ ਕਰਤਾ ਤੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਕਰੇ ਅਸੀਂ ਬਹੁਤ ਵੱਡੀ ਆਸਤਾ ਕਰਦੇ ਆ ਪਰ ਉਹਨਾਂ ਵੱਡਾ ਸਾਥ ਨਹੀਂ ਦਿੰਦੇ ਜਿਹੜੀ ਗੱਲ ਆਮ ਆਵਾਮ ਦੇ ਅੰਦਰ ਚਰਚਾ ਹੁਣ ਇਹ ਇੱਕ ਦੌਰ ਚੱਲਿਆ ਹੈ ਕਿ ਚਿੱਠੀ ਆਈ ਅਕਾਲੀ ਦਲ ਤੋਂ ਲਾਂਬੇ ਹੋਏ ਜਿਹੜੇ ਵੱਡੇ ਲੀਡਰ ਸੀ ਉਹਨਾਂ ਨੇ ਇੱਕ ਚਿੱਠੀ ਭਾਈ ਉਹਦੇ ਚ ਉਹਨਾਂ ਨੇ ਲਿਖਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮਿਆਂ ਤੋਂ 8-10 ਇਲੈਕਸ਼ਨਾਂ ਲੜੀਆਂ ਪਰ ਹੁਣ ਜਦੋਂ ਸਾਰਾ ਕੁਝ ਬਿਲਕੁਲ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਬੜਾ ਉਤਰਾਚ ਆ ਗਿਆ ਅਕਾਲੀ ਦਲ ਤੇ ਹੁਣ ਸਾਨੂੰ ਇਸ ਗੱਲ ਦੀ ਸੋਝੀ ਵੀ ਆਈ ਆ ਤੇ ਸਾਡੀ ਜ਼ਮੀਰ ਵੀ ਜਾਗੀ ਆ ਅਸੀਂ ਉਦੋਂ ਸਰਕਾਰਾਂ ਦੇ ਵੀ ਨਾਲ ਰਹੇ ਕਿਉਂਕਿ ਲੋਕਾਂ ਨੇ ਸਵਾਲ ਕਰਨੇ ਸੀ ਸਰਕਾਰਾਂ ਦੇ ਵੀ ਨਾਲ ਰਹੇ ਤੇ ਪਰ ਅਸੀਂ ਸਾਰਾ ਕੁਝ ਦੇਖਿਆ ਅਸੀਂ ਬੋਲ ਨਹੀਂ ਸਕੇ ਅੱਜ ਅਸੀਂ ਬੋਲ ਰਹੇ ਆ ਵੀ ਅਸੀਂ ਉਸ ਸਮੇਂ ਦੇ ਵਿੱਚ ਜੁੜੀਆਂ ਕ੍ਰਿਤੀਆਂ ਹੋਈਆਂ ਸਰਕਾਰਾਂ ਵਲੇ ਜੋ ਮਾਰੇ ਕਹਿੰਦਾ ਵੀ ਪੰਥਕ ਜਜ਼ਮਿਆਂ ਦੇ ਖਿਲਾਫ ਸੰਗ ਦੀਆਂ ਭਾਵਨਾਵਾਂ ਦੇ ਖਿਲਾਫ ਜਿਹੜੇ ਫੈਸਲੇ ਹੋਏ ਉਹਦੇ ਵਿੱਚ ਜਿਹੜੀ ਸ਼ਾਮਲ ਸੀਗੇ ਪਰ ਅੱਜ ਅਸੀਂ ਇਹ ਕਹਿੰਨੇ ਆ ਕਿ ਅਸੀਂ ਉਦੋਂ ਸ਼ਾਮਲ ਸੀ ਪਰ ਸਾਡਾ ਜਿਹੜਾ ਸਭ ਤੋਂ ਵੱਡਾ ਮੁਖੀਆ ਜਿਹੜਾ ਉਹ ਸੁਖਵੀਰ ਸਿੰਘ ਬਾਦਲ ਸੀ ਤੇ ਉਹਨੂੰ ਫਾਹੇ ਲਾਉਣਾ ਚਾਹੀਦਾ ਮਾਫ ਕਰਨਾ ਮੇਰਾ ਸ਼ਬਦ ਫਾਹੇ ਨੂੰ ਵੱਖਰਾ ਨਾਲ ਲਿਆ ਜਾਵੇ ਮੈਂ ਗੱਲ ਕਰਦਾ ਕਿ ਇਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਤਾਂ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਉਹ ਤੇ ਤੁਰੰਤ ਐਕਸ਼ਨ ਲਿਆ ਤੇ ਐਕਸ਼ਨ ਲੈ ਕੇ ਸੁਖਵੀਰ ਸਿੰਘ ਬਾਦਲ ਨੂੰ ਕਿਹਾ ਕਿ 15 ਦਿਨਾਂ ਦੇ ਅੰਦਰ ਆਪ ਦਾ ਆ ਕੇ ਸਪਸ਼ਟੀਕਰਨ ਦਿਓ ਉਹਨੇ 15 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਸ਼ਾਇਦ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ ਤੇ ਉਹਦੇ ਦੇ ਸਪਸ਼ਟੀਕਰਨ ਦੇਣ ਤੇ ਇੱਕ ਸ਼ਬਦ ਉਹਨੇ ਵਰਤਿਆ ਕਿ ਮਲਪੂਰਨ ਸਮਰਪਣ ਕੀਤਾ ਸੁਖਵੀਰ ਸਿੰਘ ਬਾਦਲ ਨੇ ਪੂਰਨ ਸਮਰਪਣ ਕੀਤਾ ਆਕਾਲ ਤਖਤ ਦਾ ਸਤਕਾਰ ਕੀਤਾ ਗੱਲ ਚ ਪੜਨਾ ਪਾ ਕੇ ਉਹਨੇ ਕਿਹਾ ਕਿ ਮੈਂ ਕੋਈ ਦਲੀਲ ਨਹੀਂ ਕਰਨੀ ਕੋਈ ਅਪੀਲ ਨਹੀਂ ਕਰਨੀ ਕੋਈ ਜਾਣੇ ਅਣਜਾਣੇ ਦਾ ਸ਼ਬਦ ਨਹੀਂ ਵਰਤਣਾ ਉਹ ਕਹਿੰਦਾ ਸਰਕਾਰ ਦੇ ਵਿੱਚ ਜੋ ਕੁਝ ਵੀ ਵਾਪਰਿਆ ਉਹੇ ਭਾਵੇਂ ਦੂਜੇ ਭਰਾਵਾਂ ਨੇ ਕਿਹਾ ਕਿ ਸਾਥ ਦਤਾ ਉਹ ਕਹਿੰਦਾ ਜੋ ਕੁਛ ਹੈਗਾ ਮੈਂ ਆਪਦੀ ਝੋਲੀ ਪੁਆਣਾ ਗੱਲ ਬਹੁਤ ਵੱਡੀ ਸੀ ਵੀ ਕਾਲ ਤਖਤ ਜੋ ਮਰਜੀ ਮੈਨੂੰ ਸਜ਼ਾ ਲਾਵੇ ਤੇ ਮੈਂ ਮੰਨ ਲਓ ਤੁਹਾਡੇ ਮਹਾਰਾਜ ਕਾਲ ਤਖਤ ਸਾਹਿਬ ਨੂੰ ਸਮਰਪਣਾ ਉਹ ਉਸ ਤੋਂ ਬਾਅਦ ਕਾਲ ਤਖਤ ਸਾਹਿਬ ਨੇ ਉਹਨੂੰ ਤਨਖਾਹਾਂ ਦੇ ਦਿੱਤਾ ਤੇ ਤਨਖਾਹਾਂ ਦੇਣ ਤੋਂ ਬਾਅਦ ਉਹ ਆਪਦੀਆਂ ਸਿਆਸੀ ਰਜੇਮਿਆਂ ਨੂੰ ਬੰਦ ਕਰਕੇ ਬੜੇ ਵੱਡੇ ਦੇਖੋ ਪਾਰਟੀਆਂ ਕੋਈ ਵੀ ਹੁੰਦੀਆਂ ਨੇ ਸਿਆਸੀ ਰਜੇਮੇ ਬੜੇ ਜ਼ਰੂਰੀ ਹੁੰਦੇ ਆ ਜੇ ਲੀਡਰ ਹੀ ਕਰੇ ਬੈਠ ਜਵੇ ਆਪਣੇ ਆਪ ਨੂੰ ਸਿਆਸੀ ਜਵੇਂ ਬੰਦ ਕਰਕੇ ਆਪਣੀ ਥਾਂ ਦੇ ਉੱਤੇ ਬਲਵੰਦਰ ਸਿੰਘ ਭੋਂਦਰ ਨੂੰ ਐਕਟਿੰਗ ਪ੍ਰਧਾਨ ਉਹਨਾਂ ਨੇ ਬਣਾਤਾ ਉਹ ਆਪ ਦੀਆਂ ਸਿਆਸੀ ਸਰਗਰਮੀਆਂ ਠੱਪ ਕਰਕੇ ਆਪਣੇ ਘਰੇ ਬੈਠੇ ਆ ਤੇ ਇੱਕ ਵੀ ਲਾਂਭਾ ਨਹੀਂ ਦਿੱਤਾ ਕਾਲਤਖ ਸਾਹਿਬ ਨੂੰ ਜਾਂ ਬਾਕੀ ਜਹਦਰ ਸਾਹਿਬਾਨ ਨੂੰ ਕਿ ਤੁਸੀਂ ਮੈਨੂੰ ਐਦਾਂ ਕਰਤਾ ਤੁਸੀਂ ਉਹਦਾਂ ਕਰਤਾ بڑے ਲੋਕਾਂ ਨੇ ਆਪਸ ਵਿੱਚ ਕਾਨਾ ਫੂਸੀ ਕੀਤੀ ਇਹ ਬਣਦੀ ਨਹੀਂ ਸਜ਼ਾ ਕਿਵੇਂ ਬਣਦੀ ਆ ਵਿਧੇ ਵਿਧਾਨਮਤਾ ਵਿੱਚ ਕੀ ਆ ਬਹੁਤ ਕੁਝ ਹੋਇਆ ਪਰ ਨਾ ਅਕਾਲੀ ਦਲ ਨੇ ਨਾ ਸੁਖਵੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਨੂੰ ਜਿਹੜੀ ਤੁਸੀਂ ਸਜ਼ਾ ਸੁਣਾਈ ਆ ਇਹ ਬਣਦੀ ਆ ਜਾਂ ਨਹੀਂ ਬਣ ਉਹਨੇ ਆਖਿਆ ਮੈਂ ਆਕਾਲ ਤਖਤ ਨੂੰ ਸਮਰਪਿਤ ਆ ਤੇ ਬਹੁਤ ਵਧੀਆ ਗੱਲ ਹੋਈ ਜਿਹੜੇ ਲੋਕ ਜਿਹੜੇ ਆ ਉਹ ਸ਼ਿਕਾਇਤ ਲੈ ਕੇ ਗਏ ਸੀ ਤੇ ਦੂਜੇ ਆਮ ਆਵਾਮ ਸੰਗਤ ਜਿਹੜੀ ਆ ਉਹਨਾਂ ਨੇ ਕਿਹਾ ਕਿ ਜ਼ਫੇਦਾਰ ਸਾਹਿਬ ਦਾ ਫੈਸਲਾ ਬਹੁਤ ਚੰਗਾ ਤੇ ਪ੍ਰਵਾਨਤਾ ਤੇ ਸ਼ਲਾਘਾ ਹੋਈ ਬੜੇ ਦੌਰ ਚੱਲੇ ਬਿਆਰਬਾਜੀ ਆਈ ਬਾਈਟਾਂ ਆਈਆਂ ਸਾਰਿਆਂ ਨੇ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ ਚੰਗੀ ਗੱਲ ਸੀ ਕਿਉਂਕਿ ਜਫੇਦਾਰਾਂ ਨੇ ਜਿਹੜਾ ਫੈਸਲਾ ਲਿਆ ਉਹ ਇੱਕ ਚੰਗਾ ਫੈਸਲਾ ਸੀ ਮੈਂ ਇਹ ਗੱਲ ਕਹੂੰਗਾ ਕਿ ਜਫੇਦਾਰ ਕੋਈ ਵੀ ਫੈਸਲਾ ਲੈਣ ਉਹ ਚੰਗਾ ਹੀ ਹੁੰਦਾ ਚੰਗਾ ਹੀ ਹੁੰਦਾ ਉਹ ਇਸ ਕਰਕੇ ਇਹ ਗੱਲ ਠੀਕ ਹੋਈ ਉਸ ਤੋਂ ਬਾਅਦ ਇੱਕ ਵਹਿਮ ਪੈਦਾ ਹੋ ਗਿਆ ਕਿ ਜਫੇਦਾਰ ਸਜ਼ਾ ਘੱਟ ਨਾ ਲਾ ਦੇਣ ਸਜ਼ਾ ਵਧਾ ਮੈਂ ਚਿੱਠੀਆਂ ਦੇ ਦੌਰ ਦੀ ਗੱਲ ਕਰਦਾ ਤੇ ਫਿਰ ਬਿਆਨ ਦੇਣੇ ਸ਼ੁਰੂ ਹੋਏ ਕਿ ਜਫੇਦਾਰ ਸਾਹਿਬ ਵੇਖਿਓ ਕਿਤੇ ਤਾਲਤਖਨ ਸਾਹਿਬ ਦਾ ਜਿਹੜਾ ਸਨਮਾਨ ਆ ਉਹ ਕਿਤੇ ਡੀਗ ਨਾ ਦਿਓ ਤੇ ਫਲਾਣਾ ਨਾ ਕਰ ਦਿਓ ਇਹਦੀਆਂ ਚਿੱਠੀਆਂ ਦਾ ਇੱਕ ਦੌਰ ਚੱਲਿਆ ਅੱਜ ਤੂੰ ਜਾਂ ਪਰਸੋ ਮੈਂ ਜਾਉਂ ਚੌਥੇ ਫਰਾਨਾ ਜਾਏਗਾ ਇਹ ਇੱਕ ਦੌਰ ਚੱਲਿਆ ਕਿ ਜਫੇਦਾਰ ਸਾਹਿਬ ਤੁਸੀਂ ਵੇਖੋ ਕਿ ਤੇ ਇਦਾਂ ਨਾ ਕਰ ਦਿਓ ਤਾਂ ਇਹ ਬੜੀ ਇਹ ਵੀ ਇੱਕ ਮਾੜੀ ਗੱਲ ਹੋਈ ਕਿਉਂਕਿ ਜਫੇਦਾਰ ਸਾਹਿਬ ਤੇ ਇਤਵਾਰ ਨਹੀਂ ਕੀਤਾ ਜਿਹਨਾਂ ਸਾਨੂੰ ਸਭ ਉਥੇ ਕਰਨਾ ਚਾਹੀਦਾ ਸੀ ਤੇ ਹੁਣ ਇੱਕ ਚਿੱਠੀ ਆਈ ਇਹਨਾਂ ਚਿੱਠੀਆਂ ਦੇ ਦੌਰਾਂ ਵਿੱਚ ਅਕਾਲੀ ਆਗੂ ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਦਿੱਤੇ ਆ ਕਿਸੇ ਨੇ ਬਲਵਿੰਦਰ ਸਿੰਘ ਭੌਂਦਰ ਦੇ ਖਿਲਾਫ ਦਿੱਤਾ ਕਿਸੇ ਨੇ ਰਖੜਾ ਸਾਹਿਬ ਦੇ ਖਿਲਾਫ ਦੇਤਾ ਕਿਸ ਨੇ ਚੰਦੂ ਮਾਜਰਾ ਦੇ ਖਿਲਾਫ ਦੇਤਾ ਤੇ ਇਸ ਚਿੱਠੀ ਦੇ ਦੌਰਾਨ ਇੱਕ ਇੱਕ ਬੀਬੀ ਜ਼ਗੀਰ ਕੌਰ ਦੇ ਖਿਲਾਫ ਵੀ ਚਿੱਠੀ ਆ ਗਈ। ਉਹ ਚਿੱਠੀ ਔਰ ਤੋਂ ਬਾਅਦ ਇਹ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਨੇ ਜਿਹਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਬੀਬੀ ਜ਼ਗੀਰ ਕੌਰ ਜੀ ਜਿਹੜੇ ਮੇਰੇ ਬੜੇ ਸਤਕਾਰਯੋਗ ਆ ਉਹਨਾਂ ਦੀ ਗਵਾਹੀ 'ਚ ਮੈਂ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਹੋਣ ਦੇ ਨਾਤੇ ਮੈਂ ਉਹਨਾਂ ਦੇ ਮੈਂਬਰ ਹੋ ਕੇ ਮੈਂ ਕੰਮ ਕੀਤੀ ਆ ਬਹੁਤ ਕੁਛ ਆ ਅਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਰਹਿ ਬੜਾ ਉਹਨਾਂ ਨੇ ਹੰਡਾਇਆ ਵੀ ਆ ਬੀਬੀ ਜੀ ਕਹਿੰਦੇ ਆ ਕਿ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ ਤੇ ਐਵੇਂ ਜਿਹੜੇ ਵਿਰੋਧੀ ਵਾਲੇ ਆ ਇਹ ਜਿਹੜਾ ਕੁਝ ਐਵੇਂ ਝੱਖ ਮਾਰਦੇ ਆ ਸ਼ਬਦ ਇਹੋ ਜਿਹੇ ਕੋ ਵਰਤਿਆ ਉਹਨਾਂ ਨੇ ਤੇ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ ਵੇਖੋ ਉਹਨਾਂ ਦਾ ਬੜਾ ਸਤਕਾਰ ਆ ਮੈਂ ਤਾਂ ਕਰਦਾ ਤੇ ਉਹਨਾਂ ਦੀ ਗੱਲ ਨੂੰ ਔਲੱਦ ਕੇ ਸਾਡੇ ਕਈ ਬੜੇ ਸੀਨੀਅਰ ਕਾਲੀਆ ਗੂ ਜਿਨ੍ਹਾਂ ਨੂੰ ਅਸੀਂ ਸਮਝਦੇ ਆਂ ਕਿ ਪੰਥ ਦੀ ਵੱਡੀ ਮੰਨ ਲਓ ਉਹ ਹੈ ਵੱਡੇ ਹਿੱਤ ਚ ਕੰਮ ਕਰਦੇ ਆ ਮੈਂ ਸਾਰਿਆਂ ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ ਮ ਬਡਾਲਾ ਸਾਹਿਬ ਮ ਬਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ ਚ ਬੜੀ ਗੱਲ ਬੜੀ ਨੁਕਤੇ ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਿਹਾ ਵੇਖੋ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ ਇਦਾਂ ਨਹੀਂ ਹੋਣਾ ਚਾਹੀਦਾ ਇੱਕ ਔਰਤ ਆ ਇੱਕ ਇਦਾਂ ਵਾ ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ ਮਤਲਬ ਮੈਨੂੰ ਚੁਣੌਤੀ ਕਹਿ ਦਾਂਗੇ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ ਇਹ ਚਿੱਠੀ ਕਿਉਂ ਦੇਤੀ ਜਦੋਂ ਕਿ ਮੈਂ ਪਹਿਲਾਂ ਹੀ ਕਹਿਤਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹ ਕੀ ਨੇ ਉਹਨਾਂ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤਾ ਹੋਣਾ ਮੇਰੇ ਲਈ ਸਤਕਾਰਯੋਗ ਆ ਇਹ ਗੱਲ ਬਹੁਤ ਮਾੜੀ ਆ ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨੇ ਤੇ ਅਖਬਾਰੀ ਖਬਰਾਂ ਵੀ ਨੇ ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੁਸ਼ਣ ਕਈ ਤਰ੍ਹਾਂ ਦੇ ਹੋਣਗੇ ਆਪਾਂ ਅੱਜ ਇਹਨੂੰ ਇਸ ਗੱਲ ਚ ਨਹੀਂ ਲੈਣਾ ਉਹ ਤਾਂ ਹੱਥ ਬੰਨ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਕਾਰ ਮਾਣ ਮਰਯਾਦਾ ਚ ਬਿਠਾ ਨਾਲ ਉਹਦਾ ਸਮੂਚਾ ਆਕਾਲੀਗੱਲ ਇਸ ਗੱਲ ਨੂੰ ਹੱਥ ਜੋੜ ਕੇ ਖੜਾ ਆ ਕਿ ਆਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ ਵੱਖਰੀ ਗੱਲ ਅਸਮਰਪਣ ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਆਕਾਲ ਤਖਤ ਸਾਹਿਬ ਨੇ ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ ਉਹ ਦੋਸ਼ਾਂ ਨੂੰ ਮੰਨ ਵੀ ਰਿਹਾ ਹੈ। ਉਹ মিডিਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ। ਉਹ ਕਿਸੇ ਨਾ ਕਿਸੇ ਢੰਗ ਨਾਲ ਵਿੰਗੇਟੇ ਦੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ। ਮੈਂ ਨਹੀਂ ਪੈਂਦਾ ਇਸ ਗੱਲ 'ਚ। ਪਰ ਇਹ ਬਰਾੜ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ। ਤੁਸੀਂ ਹੀ ਜ세ਦਾਰ ਸਾਹਿਬ ਨੂੰ ਜਾਇਜ਼ਾਕਾਰ ਕੀਤੀ। ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ। ਤੇ ਅਜੇ ਇਹ ਗੱਲ ਕਿਹਦੀ ਗੱਲ ਨੂੰ ਤੁਸੀਂ ਉਠਾ ਰਹੇ ਹੋ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਨ ਜਫੇਦਾਰ ਜਿਹੜੇ ਨੇ ਕਾਲ ਤੱਕ ਸਾਹਬ ਦੇ ਉਹ ਸਾਡੇ ਲਈ ਸਤਕਾਰਯੋਗ ਆ ਜੇ ਅਸੀਂ ਇਹਨਾਂ ਮੁੱਦਿਆਂ ਨੂੰ ਠਾਕੇ ਜਫੇਦਾਰਾਂ ਨੂੰ ਕਿਨਾਂ ਸਿੰਘ ਸਰਬੰਦ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦੇਵੋਗੇ ਉਸ ਗੱਲ ਦਾ ਗੱਟਵਾ ਵਿਰੋਧ ਕਰੋਗੇ ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆਂ ਨਹੀਂ ਕਰ ਰਹੇ ਅਸੀਂ ਲੋੜ ਪੈਣ ਤੇ ਆਪਦੇ ਮੁਤਾਬਕ ਤਾਂ ਆਪ ਦੀ ਦੇਖੋ ਇਹ ਗੱਲ ਕਹੀ ਜਾ ਰਹੀ ਹੈ ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ ਚ ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ ਚ ਹੁੰਦੇ ਤੇ ਕਹਿੰਦੇ ਕਾਲੀ ਦਲ ਦੇ ਪ੍ਰਭਾਵ ਚ ਆ ਤਾਂ ਫਿਰ ਉਹ ਸੁਖਵੀਰ ਸਿੰਘ ਬਾਦਲ ਨੂੰ ਤਰਖਾਈਆ ਨਾ ਦਿੰਦੇ ਤੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ ਜਿਨ੍ਹਾਂ ਨੇ ਚਿੱਠੀ ਦਿੱਤੀ ਉਹਨਾਂ ਨੇ ਇਹੀ ਕਿਹਾ ਨਾ ਕਿ ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਉਹਨਾਂ ਦਿੱਤਾ ਬਰਾਬਰ ਤੇ ਫਿਰ ਮੈਂ ਤਾਂ ਇਹ ਕਹਿਣਾ ਜੇ ਇਹ ਗੱਲ ਹੈ ਤਾਂ ਜਥੇਦਾਰ ਸਾਹਿਬ ਉਹਨਾਂ ਨੂੰ ਤੁਸੀਂ ਸਦਾ ਦਿਓ ਕਿ ਉਹਨਾਂ ਲੋਕਾਂ ਨੇ ਕਿਹਾ ਵੀ ਅਸੀਂ ਦਾ ਸਾਰੇ ਗੱਲ ਸ਼ਾਮਿਲ ਆ ਉਹਨਾਂ ਨੇ ਮੰਨ ਚੁੱਕੇ ਚਿੱਠੀ ਦੇ ਦਿੱਤੀ ਐ ਸਾਈਨ ਕਰਤੇ ਆ ਵੇ ਇਸ ਗੱਲ ਨੂੰ ਅਸੀਂ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਨਹੀਂ ਗੱਲ ਕਰ ਦਿੰਦੇ ਆ ਜਦੋਂ ਜਫੇਦਾਰ ਸੁਖਬੀਰ ਸਿੰਘ ਬਾਦਲ ਨੂੰ ਤਰਖਾਈਆ ਦਿੰਦੇ ਆ ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ ਸੋ ਇਹ ਗੱਲ ਕਰਕੇ ਮੈਂ ਹੱਥ ਜੋੜ ਕੇ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਬੇਨਤੀ ਕਰਦਾ ਤੁਸੀਂ ਲੋਕ ਜਿਹੜੇ ਆ ਤੁਹਾਡੇ ਆ ਜੀਵਨ ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕੀ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ ਜੋ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਸਰ ਸਾਹਿਬ ਅਕਾਲ ਤਖਸਰ ਸਾਹਿਬ ਦੇ ਬੈਠੇ ਜਸੇਦਾਰ ਸਾਡੇ ਲਈ ਸਮਾਨ ਤੇ ਸਤਕਾਰਯੋਗ ਆ ਤੋਂ ਮੈਂ ਬੇਨਤੀ ਕਰਦਾ ਹੱਥ ਬਨ ਕੇ ਕਿ ਆਪਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਬਤਾ ਰੱਖੀਏ ਆਪਣੇ ਆਪ ਦੇ ਵਿੱਚ ਇੱਕ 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 ਲੀਜ ਮਾਰ ਕੇ ਰੱਖੀਏ ਇੱਕ ਇੱਕ ਰਾਮਕਾਰ ਰੱਖੀਏ ਜਸੇਦਾਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਸੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਾਂ ਜਸੇਦਾਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ ਤੋ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਲਾ ਸੀ ਕਿ ਜ਼ਹੀਦਾਦਾਰ ਸਾਹਿਬ ਤੇ ਤੇ ਜ਼ਹੀਦਾਦਾਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਦੇ ਟਿੱਪਣੀ ਕਰਦੇ ਆ ਤੇ ਇਹ ਗੱਲ ਛੋਭਾ ਨਹੀਂ ਦਿੰਦੀ ਮੈਂ ਤਾਂ ਹੱਥ ਬੰਨ ਕੇ مشورہ ਦੇ ਸਕਦਾ ਤੁਹਾਡੀ ਕੋਈ ਮੈਨੂੰ ਮੈਂ ਕਿਉਂਕਿ ਤੁਹਾਡਾ ਮੈਂ ਸਾਦਾ ਸਤਕਾਰ ਕਰਦਾ ਇੱਕ ਸਿੱਖਣ ਦੇ ਨਾਤੇ ਤਾਂ ਇਹ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਆਈਆਂ ਅਸੀਂ ਇਸ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਹ ਹੀ ਏਡੀ ਸਾਡੀ ਸਿਆਸਤ ਆ ਉਹ ਧਰਮ ਦੇ ਅਧੀਨ ਰਾਜਨੀਤੀ ਨੂੰ ਲੈ ਕੇ ਚੱਲ ਸਕੀਏ ਇਹ ਫੈਸਲਾ ਜਹਦਰ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਕਰਦੇ ਨੇ ਕਹੋ ਕਰਦੇ ਨੇ ਮੈਨੂੰ ਨਹੀਂ ਇਸ ਗੱਲ ਦਾ ਪਤਾ ਪਰ ਸਾਨੂੰ ਸਾਰਿਆਂ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਮੇਰਾ ਮਤਬ ਇੱਕ ਇਸ ਤੋਂ ਬਿਲਕੁਲ हट ਕੇ ਹੁੰਦਾ ਹੈ ਕੰਗਣਾ ਮੌਤ ਆਪਣੀ ਬਿਆਨਬਾਜ਼ੀ ਕਰਕੇ ਅਕਸਰ ਚਰਚਾ ਹੀ ਰਹਿੰਦੀ ਆਜੂ ਦੇ ਵੱਲੋਂ ਫਿਰ ਕਿ ਇੰਸਟਾਗ੍ਰਾਮ ਤੇ ਇੱਕ ਪੋਸਟ ਪਈ ਗਈ ਗਾਂਧੀ ਜਲਦੀ ਦੇ ਮੌਕੇ ਤੇ ਔਰ ਮਹਾਤਮਾ ਗਾਂਧੀ ਜੀ ਤੇ ਟਿੱਪਣੀ ਕੀਤੀ ਗਈ ਦੇਖੋ ਜੀ ਕੰਗਣਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ ਇਹ ਜਿਹੜਾ ਸਿੱਖ ਆਵਾਮ ਉਹ ਅੱਜ ਦਾ ਨਹੀਂ ਕਹਿੰਦਾ ਇਹ ਤਾਂ ਬਹੁਤ ਦਿਨ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਆ ਕਿ ਤੁਹਾਡਾ ਤੁਹਾਡਾ ਪਿਤਾ ਕੌਣ ਆ ਤਾਂ ਅਸੀਂ ਦੱਸਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਹਿਬਕੌਰ ਤੇ ਵਾਸੀ ਅਨੰਦਪੁਰ ਸਾਹਿਬ ਇਹ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ ਦੂਜੀ ਗੱਲ ਗਾਂਧੀ ਨਾਲ ਦਾ ਸਾਡਾ ਰਾਂਜੀ ਬਹੁਤ ਵੱਡਾ ਐਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗਨ ਸਾਹਿਬ ਅਖੇ ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ ਜੇ ਸਿੱਖਾਂ ਦੇ ਬੋਲ ਬਾਲੇ ਜਿਹੜਾ ਅਸੀਂ ਖਿੱਤਾ ਦਵਾਏ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ ਤੇ ਗਾਂਧੀ ਭੱਜ ਗਿਆ ਤੇ ਬਾਕੀ ਦਾ ਗੱਲਾਂ ਸੁਣਦੇ ਆ ਆਪਾਂ ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜੇ ਲੋਕ ਉਹਨਾਂ ਦੇ ਲਈ ਮੋਨ ਵੀ ਧਾਰਿਆ ਬਹੁਤ ਕੁਝ ਕੀਤਾ ਸੋ ਕੰਗਣਾ ਦਾ ਵਿਚਾਰੀ ਅੱਜ ਕਹਿੰਦੀ ਆ ਪਤਾ ਨਹੀਂ ਕੀ ਹੋਰ ਕਹਿਣਾ ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ ਜੀਵੇ ਲਈ ਸਾਡੇ ਮਨ ਚ ਕੋਈ ਸਤਕਾਰ ਨਹੀਂ ਹੈ। ਦੇਖੋ ਜੀ ਬੜੀ ਬੜੀ ਮਾਰੀ ਗੱਲ ਆ। ਇੰਨਾ ਵੱਡਾ ਅਫਸੋਸ ਹੈ ਕਿ ਇਹਦਾ ਵਿਰੋਧ ਕਰਨੋਂ ਵੀ ਹੁਣ ਜੀ ਨਹੀਂ ਕਰਦਾ। ਕਿਉਂਕਿ ਜਦੋਂ ਇੰਨਾ ਭਾਜਪੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ ਆ ਜਿਹਨੂੰ ਅਸੀਂ ਨਿਰਪੱਖ ਕਹਿੰਦੇ ਆ ਨਿਰਪੱਖ ਚੋਣਾ ਕਰਾਏਗਾ ਤੇ ਚੋਣ ਕਮਿਸ਼ਨ ਨੇ ਇਸ ਗੱਲ ਲਈ ਬੈਂਡ ਬਜਾ ਲੈ ਕੇ ਮੂਹਰੇ ਜਾਲੜੇ ਸਨਾਰੀਆ ਜੇਲ੍ਹ ਦੇ ਮੂਹਰੇ ਇਹ ਹਾਂ ਉਹ ਬਾਬਾ ਜੀ ਅਸੀਂ ਤੁਹਾਨੂੰ ਬਾਹਰ ਲੈ ਕੇ ਆਉਣੇ ਆ। ਤੇ ਫਿਰ ਕੀ ਕਰੇਗਾ ਇਥੋਂ ਦਾ ਦੇਸ਼ ਦਾ ਲੋਕਤੰਤਰ ਤੇ ਕਾਨੂੰਨ ਕੀ ਕਰੇਗਾ ਇਸ ਸਮੇਂ 'ਚ ਕਾਨੂੰਨ ਦੀ ਜਿਹੜੀ ਆ ਫਲੈਕਸੀਬਿਲਟੀ ਬੀਜੇਪੀ ਨੇ ਇੰਨੀ ਵੱਡੀ ਕਰ ਦਿੱਤੀ ਆ ਜਿਹਦੇ ਨਾਲ ਮੈਂ ਸਮਝਦਾ ਕਿ ਸਾਡੇ ਲੋਕ ਜਿਹੜੇ ਆ ਸ਼ਰਮਿੰਦਾ ਹੋ ਗਏ ਅਸੀਂ ਬਾਹਰ ਕਿਸੇ ਨੂੰ ਕੀ ਕਵਾਂਗੇ ਹੋਰ ਵੀ ਦੱਸਿਆ ਸੀ ਪਾਰਟੀਆਂ ਨੇ ਕਲ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਬੰਦਾ ਦਿਖਾ ਦਿਓ ਇੱਕ ਕੇਸ ਦਿਖਾ ਦਿਓ ਜਿਹਨੂੰ ਇਸ ਇੰਨੇ ਸਾਲਾਂ ਦੇ ਵਿੱਚ 11ਵੀਂ ਵਾਰ ਪਰੋਲ ਤੇ ਜਾਂ ਜਿਹੜੀ ਫਰ ਲੋ ਮਿਲੀ ਹੋਵੇ ਸੋ ਇਹ ਹੈ ਤ ਸਿਰਫ ਤੇ ਸਿਰਫ ਜਿਵੇਂ ਮੋਦੀ ਹੈ ਤਾਂ ਮਮਕਨ ਹੈ ਬੀਜੇਪੀ ਹੈ ਤਾਂ ਮਮਕਨ ਹੈ ਇਹ ਸਾਰਾ ਕੁਝ ਕੀਤਾ ਗਿਆ ਪਰ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਹੈ 5 ਤਰੀਕ ਨੂੰ ਜਿਹੜਾ ਸਿੱਖ ਆਵਾਮ ਹੈ ਤੇ ਮਾਨਵਤਾ ਦੇ ਭਲੇ ਲਈ ਮਲੁਖੀਆ ਹੱਕਾਂ ਲਈ ਗੱਲ ਕਰਨ ਵਾਲੇ ਲੋਕ ਜਿਹੜੇ ਆ ਇਹ ਬਹੁਤ ਵੱਡਾ ਫਤਵਾ ਦੇਣਗੇ ਜਿਹਦੀ ਜਿਹਦੀ ਖੂਨ ਜਿਹੜੀ ਆ ਇਹਨਾਂ ਨੂੰ ਜਿਹੜੇ ਇਹਨਾਂ ਦੇ ਅੰਦਰ ਇੱਕ ਹੰਕਾਰ ਤੇ ਇਹਨਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ ਨਫ਼ਰਤ ਆ ਉਸ ਨੂੰ ਜਿਹੜੀ ਆ ਏਡੇ ਵੱਡੇ ਪੱਧਰ ਤੇ ਜਗਾਏਗੀ ਕਿ ਜ਼ਿੰਦਗੀ ਪਰ Eyi